ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕੌਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਅਮਰਜੀਤ ਸਿੰਘ ਉਹਨਾਂ ਕੋਲ ਆਪਾਂ ਪਹੁੰਚੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਗਾਂ ਵਿਖਾਉਣੀ ਆ। ਜ਼ਿਆਦਾਤਰ ਵੀਰ ਜੀ ਨੇ ਹਰ ਵਾਰੀ ਇੱਕੋ ਹੀ ਗਾਂ ਪਾਉਂਦੇ ਆ ਤੇ ਸੂਈ ਸਵਾਈ ਤੁਹਾਨੂੰ ਦਿਖਾਉਣੀ ਆ, ਬਿਲਕੁਲ ਨਾਰਮਲ ਰੇਟ 'ਚ ਤੁਹਾਨੂੰ ਦਿਖਾਉਣੀ ਆ। ਬੱਚਾ ਜਿਹੜਾ ਇਹਦਾ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਮੇਰੇ ਭੈਣਾਂ ਭਰਾਵਾਂ, ਦੇਸ਼ਾਂ ਵਿਦੇਸ਼ਾਂ ਦੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਆ ਜੀ, ਕਿਰਪਾ ਗੁਰੂ ਰਾਮਦਾਸ ਦੀ, ਬਾਕੀ ਉਹਦੀ ਲੀਲਾ।
ਕਿਰਪਾ ਤੇ ਕਿਰਪਾ ਤੇ ਹੁਣ ਵਾਹਵਾ ਖੁੱਲੀ ਹੋਈ ਪਈ ਆ ਤੇ।
ਹਾਂ ਹਾਂਜੀ, ਖੁੱਲੀ ਤੇ ਉਹ ਮੈਂ ਤਾਂ ਨਾ ਵੀ ਚਲੋ ਫਿਰ ਵੀ ਉਹਦੇ ਰਾਜਾ ਜੀ ਰਹਿਣਾ, ਜੋ ਕੁਛ ਉਹਨੇ ਕਰਨਾ ਉਹ ਕਰਦਾ, ਬੰਦੇ ਦੇ ਵਾਸਤੇ ਕੋਈ ਗੱਲ ਹੀ ਨਹੀਂ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ
ਹਾਂ ਤੇ ਚਲੋ ਇਹ ਨਵਾਂ ਨਹੀਂ, ਹਰ ਸਾਲ ਹੀ ਹੁੰਦਾ, ਕਈ ਵਾਰਾਂ ਤੇ ਜਰਾ ਕੋ ਦਸ ਦਿਨ ਪਹਿਲਾਂ ਹੁੰਦਾ, ਕਈਆਂ ਲੇਟ ਹੋ ਜਾਂਦਾ।
ਆ ਇਹ ਤਿੰਨਾਂ ਦਿਨਾਂ 'ਚ ਹਰ ਸਾਲ। ਹਾਂਜੀ ਹਾਂਜੀ ਇਹ ਤੇ ਹਰ ਸਾਲ ਇਹ ਦਿਨ ਆਉਣੇ ਹੀ ਹੁੰਦੇ ਆ।
ਹਾਂਜੀ, ਇਹਦੇ ਪਰਮਾਤਮਾ ਦੀ ਰਚਾਈ ਖੇਡ ਹੈ ਇੱਕ।
ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾਮ ਮੇਰਾ ਜੀ ਸਰਦਾਰ ਅਮਰਜੀਤ ਸਿੰਘ ਮਾਨ ਹੈ ਜੀ।
ਹਾਂਜੀ,
ਪਿੰਡ ਮੇਰਾ ਚੱਕ ਤੇ ਵੈਸੇ ਬੋੜੀ ਚੱਕ ਨਾਲ ਜ਼ਿਆਦਾ ਮਸ਼ਹੂਰ, ਮੈਂ ਹਰ ਵਾਰੀ ਇਹੋ ਦੱਸਦਾ ਕਿ ਲੱਭਣਾ ਸੌਖਾ ਹੋ ਜਾਂਦਾ ਕਿਸੇ ਨੂੰ।
ਠੀਕ ਹੈ ਜੀ।
ਹਾਂਜੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਦੱਸ ਦਿਓ, ਨੰਬਰ ਵਿੱਚ ਲਵਾ ਦੇਣੇ ਕੋ, ਆਪਾਂ ਨੂੰ ਇੰਨਾ ਯਾਦ ਯੂਦ ਨਹੀਂ ਗਾ।
ਚਲੋ ਨੰਬਰ ਕੋਈ ਨਹੀਂ, ਲਿਖਦੇ। ਠੀਕ ਹੈ ਠੀਕ ਹੈ।
ਹਾਂਜੀ
ਤੇ ਨਵਾਂ ਸਾਲ ਆ ਗਿਆ, ਕੋਈ ਦਈਏ ਆਪਾਂ ਵੀ ਤਾਂ।
ਹਾਂਜੀ, ਨਵਾਂ ਸਾਲ ਕਰਕੇ ਆਪਾਂ ਅਖੀਰਲੀ ਪਾਉਣੀ ਵੀਡੀਓ ਤੇ ਲੋਕਾਂ ਨੂੰ ਆਪਾਂ ਸਸਤੇ ਸਮਝ ਕਿ ਤੋਹਫਾ ਸਮਝੇ ਕੋਈ ਭੈਣ ਭਰਾ ਆਪਣਾ ਆਪਣੀ ਕਮਾਈ ਛੱਡ ਕੇ ਬਿਲਕੁਲ ਪਾਉਣੀ, ਕੋਲੋਂ ਹੀ ਪੰਜ ਸੱਤ ਸੌ ਪੈ ਜੇ ਤੋਹਫਾ ਨਾ ਕੋਲੋਂ ਪਾ ਕੇ ਦਈਏ, ਕੋਈ ਪੰਜ ਸੱਤ ਸੌ ਹਜ਼ਾਰ ਪੈ ਜੇ ਕੋਈ ਗੱਲ ਨਹੀਂ।
ਹਾਂਜੀ ਹਾਂਜੀ ਅੱਜ ਬਿਲਕੁਲ ਜਾਇਜ਼। ਹਾਂਜੀ ਹਾਂਜੀ ਠੀਕ ਹੈ, ਅੱਜ ਦੇ ਬਿਲਕੁਲ ਜਾਇਜ਼।
ਹਾਂਜੀ, ਕਿਉਂ ਵੀ ਲਾਸਟ ਆਪਣੀ ਨਵਾਂ ਸਾਲ ਸਾਰਿਆਂ ਨੂੰ ਮਹਾਰਾਜ ਚੰਗੀ ਤਰ੍ਹਾਂ ਆਉਣ ਵਾਲਾ ਸਮਾਂ ਸਭ ਸੁੱਖ ਸਾਂਦ ਦਾ ਆਵੇ। ਚਲੋ ਜਿਹੜਾ ਲੰਘ ਗਿਆ ਤੇ ਸਹੀ ਲੰਘ ਗਿਆ।
ਬਾਅਦ ਚੋਂ ਅਗਲੀ ਵੀਡੀਓ, ਅਗਲੀ ਵੀਡੀਓ ਫਿਰ ਅਗਲੇ ਸਾਲ ਹੀ ਆਉਣੀ ਹੁਣ।
ਹਾਂਜੀ, ਨਵੇਂ ਸਾਲ 'ਚ ਤੈਨੂੰ ਪਤਾ ਆਪਾਂ ਪੰਜੀ ਸੱਤੀ ਅੱਠੀ ਦਿਨ ਹੀ ਪਾਉਣੀ ਹੁੰਦੀ ਇੱਕ, ਤੇ ਪਾਉਣੀ ਹੁੰਦੀ ਸੀਲ ਬਿਲਕੁਲ ਠੰਡੀ ਦੀ, ਆਪਣੀ ਫੁੱਲ ਗਰੰਟੀ ਹੁੰਦੀ ਹੈ।
ਹਾਂਜੀ ਹਾਂਜੀ ਠੀਕ ਆ
ਖਾਸ ਕਰਕੇ ਮੇਰੀ ਕੋਈ ਭੈਣ ਨੂੰ ਗਾਈ ਚਾਹੀਦੀ ਹੋਵੇ, ਇਤਨਾ ਬਿਨਾਂ ਵੰਗੇ ਤੋਂ ਵੰਗਾ ਪਾਉਣਾ ਤਾਂ ਵੀ ਨਹੀਂ ਪਾਉਣਾ ਤਾਂ ਵੀ ਇੱਕ ਘੰਟਾ ਬਹਿ ਕੇ ਚੋ ਸਕਦੀ ਹੈ।
ਠੀਕ ਆ ਜੀ।
ਹਾਂਜੀ, ਸੂਆ ਤੀਜਾ ਜੀ, ਸੂਈ ਨੂੰ ਅੱਜ ਪੰਜਵਾਂ ਦਿਨ ਹੈ ਜੀ।
ਤੇ ਸੂਆ ਕਿੰਨਵਾਂ ਸੂਈ ਜੇ? ਕਿੰਨੇ ਕੁ ਦਿਨ ਹੋਏ ਸੂਈ ਨੂੰ? ਅੱਛਾ, ਆਹ ਬੱਚਾ ਇਹਦੇ ਮਗਰ।
ਹਾਂ, ਬੱਚਾ ਇਹ ਤੇ ਸੂਈ ਦੀਆਂ ਨਿਸ਼ਾਨੀਆਂ ਵਿਖਾ ਦਿਓ ਤੁਸੀਂ ਲਾਗੇ ਕਰਕੇ ਸਾਰੀਆਂ।
ਠੀਕ ਹੈ। ਤੇ ਉਸ ਤਰ੍ਹਾਂ ਕਿੰਨਾ ਕੁ ਦੁੱਧ ਤਿਆਰ ਕਰ ਗਈ ਜੇ?
ਦੁੱਧ ਦੀ ਤੇ ਇਸ ਵੇਲੇ ਜਿਹੜਾ ਦਾ ਬੌਲਾ ਲਾ ਲਓ ਦੁੱਧ ਦਾ ਦਸ ਲੀਟਰ ਪੱਕਾ ਆਪਣਾ ਕਿਲੋ ਵਾਲਾ।
ਅੱਛਾ, ਤੇ ਕਿੰਨਾ ਕੁ ਤਰ੍ਹਾਂ ਚਵਾਈ ਜਾਊਗੀ?
ਹਾਂਜੀ, ਚਵਾਈ ਤੇ ਪਿਛਲੇ ਸੂਏ ਨੇ ਅਠਾਰਾਂ ਕਿਲੋ ਦੁੱਧ ਚਵਾਇਆ, ਤੇ ਐਰਕੀ ਚਲੋ ਕਿਲੋ ਦੋ ਕਿਲੋ ਘੱਟ ਜਾਓ, ਜਾਂ ਪੰਦਰਾਂ ਸੋਲਾਂ ਕਿਲੋ ਏਡੀ ਗਾਈ ਨੂੰ ਕੀ ਕਹਿੰਦਾ, ਕੱਦ ਕਾਠ ਬੜਾ ਗਾਂ ਦਾ, ਬਾਕੀ ਰੰਗ ਬਾਈ ਡੱਬਾ ਰੰਗ ਹੈ, ਤੂੰ ਵੇਖ ਸਕਦੇ ਸਭ ਕੁਝ।
ਅੱਛਾ, ਠੀਕ ਹੈ ਜੀ। ਹਾਂਜੀ ਹਾਂਜੀ ਤੇ ਉਸ ਤਰ੍ਹਾਂ ਥਣ ਥੁਣ ਪੂਰੇ ਓਕੇ?
ਹਾਂਜੀ, ਮੈਂ ਨਾ ਚਵਾਈ ਬਹੁਤ ਵਧੀਆ ਜੀ।
ਲਿਆਓ ਫਿਰ ਖੋਲੋ, ਹਾਂ ਤੋਰੀਏ ਹਾਂ ਇੱਕ ਵਾਰੀ। ਬਾਕੀ ਆਹ ਦੇਖ ਸਕਦੇ ਜੇ ਤਾਜੀ ਸੂਈ ਹੈ ਜੇ, ਪੂਰੀ ਸਾਫ਼ ਵੀ ਨਹੀਂ ਕੀਤੀ, ਉਸ ਤਰ੍ਹਾਂ ਹੀ ਆ ਜਿਹੜੀ ਹੈ। ਖੋਲ ਦੋ ਹਾਂ ਵੀਰ ਜੀ, ਤੋਰ ਦਈਏ ਇੱਕ ਵਾਰੀ। ਬਾਕੀ ਮਿਲਕ ਵੇਨ ਵੀ ਕਾਫੀ ਚੰਗੀ ਲੱਗੀ ਆ, ਆਹ ਦੇਖ ਸਕਦੇ ਕਾਫੀ ਮੋਟੀ ਮਿਲਕ ਵੇਨ ਲੱਗੀ ਆ ਤੇ ਥਣ ਵੀ ਚੰਗਾ ਲੱਗਾ ਵਾ। ਥੋੜੀ ਜਿਹੀ ਗਾੜੀ ਕਰਿਓ ਵੀਰ ਜੀ, ਆਹ ਦੇਖ ਸਕਦੇ ਜੀ। ਬਾਕੀ ਪਸਮਾ ਕੇ ਥਣ ਪੂਰਾ ਵਧੀਆ ਕਰੂਗੀ। ਬਾਕੀ ਸੂਈ ਸਵਾਈ ਆ ਆਪਣੀ, ਇੱਥੇ ਆ ਕੇ ਚਵਾਈ ਕਰਕੇ ਖੜੋ।
ਬਾਕੀ ਸੂਏ ਪਸ਼ੂ ਦੀ ਤੇ ਚਵਾਈ ਹੋ ਜਾਣੀ ਹੁੰਦੀ ਆ, ਆਪਣੀ ਤਸੱਲੀ ਕਰਕੇ ਖੜਿਆ ਕਰੋ, ਕਿਤੋਂ ਵੀ ਖੜਨੀ ਹੁੰਦੀ ਆ। ਉਸ ਤਰ੍ਹਾਂ ਜਿਹੜੀ ਸੋਹਣੀ ਆ ਰੰਗ ਰੂਪ ਦੀ ਜਿਹੜੀ ਚੰਗੀ ਆ। ਲੈ ਜਾ ਵੀਰ ਜੀ। ਤੇ ਚਵਾ ਚੂ ਓਕੇ ਜੇ ਪੂਰਾ ਤਰ੍ਹਾਂ?
ਆਪਾਂ ਵਿਖਾ ਹੀ ਦਿੰਨੇ ਜੀ ਬੱਚਾ ਲਾ ਕੇ, ਦੋ ਮਿੰਟ ਲੱਗਣੇ।
ਚਲੋ ਫਿਰ ਦਿਖਾ ਹੀ ਦਿਓ। ਠੀਕ ਹੈ, ਬੱਚਾ ਲਾ ਕੇ ਇੱਕ ਵਾਰੀ ਤੁਹਾਨੂੰ ਦਿਖਾ ਦਿੰਨੇ ਆ। ਹਾਂ ਦੇਖ ਸਕਦੇ ਥਾਣੇ ਤੇ ਦਿਖਾ ਦੋ ਵੀਰ ਜੀ ਚਵਾ ਇਹਦਾ ਇੱਕ। ਬਾਕੀ ਕੋਈ ਰੱਸੀ ਦੀ ਨੀ ਲੋੜ, ਭਾਵੇਂ ਕੋਈ ਨਿਆਣਾ ਚੋਲੇ ਸਿਆਣਾ ਚੋਲੇ। ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਿਓ ਜੀ ਇੱਕ ਵਾਰੀ। ਬਾਕੀ ਆ ਦੂਰ ਤੋਂ ਵੀ ਦੇਖ ਸਕਦੇ ਜੀ। ਬੱਚਾ ਇਸ ਤਰ੍ਹਾਂ ਗਾੜੀ ਬੰਨ੍ਹ ਦੇਣਾ ਵਾ ਤੇ ਰਮਾਨ ਨਾਲ ਚਵਾਈ ਜਿਹੜੀ ਇਹਦੀ ਕਰੀ ਜਾਣੀ ਹੈ। ਬਾਕੀ ਕੋਈ ਵੀਰ ਆ ਕੇ ਚਵਾਈ ਕਰਕੇ ਖੜੇ। ਤੇ ਦੱਸੀਏ ਫਿਰ ਇਹਦਾ ਮੁੱਲ ਆਪਾਂ।
ਮੁੱਲ ਆਪਾਂ ਹਰ ਕਿਸੇ ਦਿਨ ਕਿਤੇ ਜਾਇਜ਼ ਹੀ ਕਰਦੇ ਹਾਂ, ਜਾਇਜ਼ ਹੀ ਕਰਨਾ ਤੇ ਵੀ ਆਪਾਂ ਲਾਸਟ ਤੇ ਇਸ ਸਾਲ ਦੀ ਦਿਨ ਕਿਤੇ ਵੇਚਣੀ ਆਪਾਂ ਦੇ ਦੇਣੀ ਜਿਹੜੀ ਭੈਣ।
ਹਾਂਜੀ, ਕਿੰਨਾ ਕੁ ਕਰਨਾ ਜੀ? ਹਾਂਜੀ ਹਾਂਜੀ,
ਅਸਲ ਦੇ ਵਿੱਚ ਮੈਂ ਨਾ ਜਿਹੜੀ ਕੋਈ ਮੇਰੀ ਭੈਣ ਜਾਂ ਭਰਾ ਖੜੂ ਯਾਦ ਕਰੂ ਕੋਈ ਸੀਲੀ ਦੇ ਵਿੱਚ, ਹਾਂ ਕੋਈ ਚੀਜ਼ ਤੋਂ ਵੇਖ ਲਈ ਆ, ਕੋਈ ਰੱਸੀ ਨਹੀਂ ਪਾਈ।
ਠੀਕ ਆ, ਠੀਕ ਹੈ ਜੀ।
ਹਾਂ ਪਾਉਣੀ ਤੇ ਪਵਾ ਵੀ ਲੈਂਦੀ ਜੀ, ਆਪਣੀ ਮਰਜ਼ੀ ਪਾਉਣੀ ਤਾਂ ਮਿੰਟ 'ਚ ਹੀ ਪਵਾ ਲੂ, ਹਿੱਲੂਗੀ ਨਹੀਂ ਰੱਸੀ ਵੰਗੇ ਤੇ ਵੀ।
ਅੱਛਾ, ਠੀਕ ਹੈ ਜੀ।
ਹਾਂਜੀ, ਇਹਦਾ ਮੁੱਲ ਜੀ ਆਪਾਂ ਬੱਤੀ ਹਜ਼ਾਰ ਰੁਪਈਆ।
ਤੇ ਕੀ ਰੱਖੀਏ ਇਹਦਾ ਮੁੱਲ ਆਪਾਂ?
ਹਾਂ, ਅੱਗੇ ਅੱਗੇ ਸੈਂਤੀ ਅਠੱਤੀ ਹਜ਼ਾਰ ਦੀ ਇਹਦੇ ਨਾਲ ਦੀ ਆਪਾਂ ਵੇਚੀਆਂ, ਟੋਟਲੀ ਵੇਚਦੇ ਆਂ ਆਪਾਂ, ਤੇ ਐਰਕੀ ਇਹਦਾ ਆਪਾਂ ਜਾਣੀ ਕਿ ਬੱਤੀ ਹਜ਼ਾਰ ਰੁਪਈਆ, ਹਜ਼ਾਰ ਰੁਪਈਆ ਛੱਡ ਦੇ ਇਕੱਤੀ।
ਬੱਤੀ ਹਜ਼ਾਰ। ਠੀਕ ਆ। ਹਾਂਜੀ ਹਾਂਜੀ, ਥੋੜਾ ਕੁ ਹੋਰ ਮਾਨ ਕਰ ਦਈਏ ਫਿਰ। ਅੱਛਾ, ਇਕੱਤੀ ਹਜ਼ਾਰ ਦੀ ਦੇ ਦੋਗੇ।
ਹਾਂਜੀ,
ਠੀਕ ਹੈ ਜੀ। ਬਾਕੀ ਚਲੋ ਕੋਈ ਆਪਣੀ ਚਵਾਈ ਕਰਕੇ ਖੜੇ ਹਨਾ।
ਹਾਂ ਕੋਈ ਗੱਲ ਨਹੀਂ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਹੂੰ, ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਚਵਾ ਕੇ ਦਾਂਗੇ ਆਪਾਂ।
ਇਕੱਤੀ ਹਜ਼ਾਰ ਦੀ ਜਿਹੜੀ ਕਹਿੰਦੇ ਕਿ ਦੇ ਦਿਆਂਗੇ। ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।